ਨਗਰ ਪੰਚਾਇਤ ਨਡਾਲਾ ਦੀ ਚੋਣ ਮੁਕਾ ਦੇ ਜੇਤੂ ਰਹੇ ਆਜ਼ਾਦ ਉਮੀਦਵਾਰ ਬਲਜੀਤ ਸਿੰਘ ਨੇ ਆਪਣੇ ਸਾਥੀਆਂ ਸਨ ਆਮ ਆਦਮੀ ਪਾਰਟੀ ਨੂੰ ਸਮਰਥਨ ਦੇ ਦਿੱਤਾ ਤੇ ਆਪ ਦੇ ਹਲਕਾ ਇੰਚਾਰਜ ਭੁਲੱਥ ਤੋਂ ਐਡਵੋਕੇਟ ਹਰ ਸਿਮਰਨ ਨੂੰ ਮੰਨ ਤੇ ਉਹਨਾਂ ਦੇ ਪਿਤਾ ਰਣਜੀਤ ਸਿੰਘ ਰਾਣਾ ਵੱਲੋਂ ਉਹਨਾਂ ਨੂੰ ਸਿਰੋਪਾ ਪਾ ਕੇ ਪਾਰਟੀ 'ਚ ਸ਼ਾਮਿਲ ਕੀਤਾ ਗਿਆ ਅਸੀਂ ਸਪੀਗਾ ਜੁਮੇ ਅੱਜ ਆਜ਼ਾਦ ਉਮੀਦਵਾਰ ਵੱਲ ਤੁਹਾਨੂੰ ਜਿਹੜਾ ਸਮਰਥਨ ਦੇ ਦੇਖੋ ਜੀ ਇਹ ਬੜਾ ਪੋਜ਼ਿਟਿਵ ਪ੍ਰੋਗਰੈਸਿਵ ਸਟੈਪ ਐ ਜੀ ਇਹਨਾਂ ਦਾ ਮੈਨੂੰ ਇਹਨਾਂ ਦੇ ਵਿਚਾਰ ਸਾਰੀ ਟੀਮ ਦੇ ਵਿਚਾਰ ਸੁਣ ਕੇ ਬੜਾ ਚੰਗਾ ਲੱਗਾ ਕਿ ਸਭ ਤੋਂ ਪਹਿਲੀ ਜਿਹੜੀ ਪਹਿਲ ਆ ਉਹ ਨਡਾਲੇ ਦੀ ਜਿਹੜੀ ਸੇਵਾ ਆ ਇੱਥੇ ਦੇ ਲੋਕਾਂ ਦੀ ਸੇਵਾ ਜਿੰਨਾ ਵੋਟਾਂ ਪਾਈਆਂ ਕਿਥੇ ਦੇ ਕੰਮ ਚੱਲਣ ਅਸੀਂ ਆਪਸ ਵਿੱਚ ਬਹਿ ਕੇ ਸਾਰੇ ਸਲਾਹ ਵੀ ਕਰਦੇ ਸੀਗੇ ਕਿ ਕੋਈ ਵੀ ਕਿਸੇ ਵੀ ਤਰੀਕੇ ਦਾ ਜਿਹੜਾ ਮਸਲਾ ਆ ਉਹ ਅੜਚਨ ਨਾ ਬਣੇ ਨਡਾਲੇ ਦੇ ਜਿਹੜੇ ਵਿਕਾਸ ਦੇ ਵਿੱਚ ਜਿੱਦਾਂ ਆਲਰੇਡੀ ਕੰਮ ਤਾਂ ਚਲੋ ਚੱਲ ਹੀ ਰਿਹਾ ਹੁਣ ਇਹ ਆ ਕਿ ਇਹਨਾਂ ਦੇ ਹੱਥ ਮਜ਼ਬੂਤ ਕਰਨੇ ਸਾਰੀ ਟੀਮ ਦੇ ਸਾਰੇ ਜਿਹੜੇ ਜਿੱਤੇ ਹੋਏ ਆ ਕਿ ਅੱਗੇ ਹੋ ਕੇ ਲੋਕਾਂ ਦੀ ਜਿਹੜੀ ਨੇੜੇ ਹੋ ਕੇ ਸੁਣਨ ਤੇ ਉਹਨਾਂ ਦੇ ਜਿਹੜੇ ਕੰਮ ਆ ਉਹ ਸਰਕਾਰ ਦੀ ਮਦਦ ਨਾਲ ਕਰਾ ਕੇ ਜਿਹੜਾ ਆ ਉਹਨਾਂ ਦੀ ਪਾਈ ਜਿਹੜੀ ਵੋਟ ਆ ਉਹਦਾ ਜਿਹੜਾ ਮੁੱਲ ਤਾਰਨ ਇਹ ਦਲਨੀਤੀ ਅੱਗੇ ਦੇਖੋ ਜੀ ਅੱਗੇ ਇਦਾਂ ਆ ਕਿ ਹੁਣ ਅ ਇਹ ਜਿੱਦਾਂ ਹੁਣ ਸਾਰਿਆਂ ਨੂੰ ਪਤਾ ਹੀ ਆ ਕਿ ਜਿਹੜੀ ਜਿਹੜੀ ਚੋਣ ਆ ਜਿਹੜੀ ਨਗਰ ਪੰਚਾਇਤ ਦੀ ਉਹ ਹੁਣ ਡਿਸਾਈਡ ਕਰਾਂਗੇ ਜਦੋਂ ਆਊਗਾ ਟਾਈਮ ਤੇ ਬੜੇ ਪੋਜ਼ਿਟਿਵ ਆ ਬੜਾ ਪੋਜ਼ਿਟਿਵ ਰਹੂਗਾ ਕਿਉਂਕਿ ਅਸਲ 'ਚ ਗੱਲ ਇਹ ਆ ਨਾ ਜੀ ਜਿਹਦੇ-ਜਿਹਦੇ ਤੇ ਦਿਲ ਦੇ ਵਿੱਚ ਨਡਾਲਾ ਜਿਹੜਾ ਉਹਨੂੰ ਪਹਿਲਿਆ ਉਹ ਆਪਣਾ ਬਾਕੀ ਨਿੱਜੀ ਸਵਾਰਥ ਜਿਹੜੇ ਛੱਡ ਕੇ ਉਹ ਲੋਕ ਸੇਵਾ ਨੂੰ ਪਹਿਲ ਦਿੰਦਾ ਆ ਤੇ ਉਹ ਮੈਨੂੰ ਲੱਗਦਾ ਹੈ ਕਿ ਬਹੁਤ ਜਲਦੀ ਅਸੀਂ ਸਫਲ ਵੀ ਹੋ ਜਾਾਂਗੇ ਤੇ ਜਿਹੜੀ ਇੱਥੇ ਜਿਹੜਾ ਪ੍ਰਧਾਨਵੀ ਆ ਜਿਹੜਾ ਆਮ ਆਦਮੀ ਪਾਰਟੀ ਦਾ 101% ਜਿਹੜਾ ਉਹ ਬਣੂਗਾ ਜਦੋਂ ਪੁਲੱਥ 'ਚ ਤੇ ਇਦਾਂ ਹੀ ਜਿਹੜਾ ਆ ਬੇਗੋਵਾਲ ਦੇ ਵਿੱਚ ਵੀ ਉਹ ਹੋਪਫੁਲੀ ਵੇਖੋ ਜੇ ਦੂਜੇ ਢਲਵਾ ਵੀ ਸੈਨਫ ਕਰਨ ਤੇ ਉੱਥੇ ਦੇ ਜੇ ਕੰਮ ਚੱਲਣਗੇ ਤਾਂ ਤਾਂ ਹੀ ਚੱਲਣਗੇ ਜੇ ਸਾਥ ਰਹੂਗਾ ਤੇ ਹੋਪਫੁਲੀ ਸਾਰੇ ਥਾਂ ਤੇ ਜਿਹੜਾ ਆ ਉਹ ਵਧੀਆ ਸਟੈਪ ਹੋਊਗਾ ਮੁਬਾਰਕ ਸਟੈਪ ਹੋਊਗਾ ਕਿਉਂਕਿ ਜਿੱਦਨ ਚੋਣਾ ਵੀ ਹੁੰਦੀਆਂ ਸੀਗੀਆਂ ਤਾਂ ਉਦੋਂ ਮੈਨੂੰ ਪੁੱਛਦੇ ਸੀਗੇ ਕਿ ਤੁਹਾਡਾ ਕੀ ਕਹਿਣਾ ਹੈ ਇਸ ਚੀਜ਼ ਤੇ ਤੇ ਮੈਂ ਕਹਿੰਦਾ ਸੀ ਕਿ ਜੋ ਵੀ ਰੱਬ ਕਰੂਗਾ ਉਹ ਪੜਾ ਹੀ ਕਰੂਗਾ ਚੰਗਾ ਹੀ ਕਰੂਗਾ ਤੇ ਜੋ ਹੋਇਆ ਆ ਮੈਂ ਕਹਿੰਦਾ ਜੀ ਬਹੁਤ ਵਧੀਆ ਤਰੀਕੇ ਨਾਲ ਆ ਇਹ ਜਿਹੜੀ ਟੀਮ ਆ ਜਿਹੜੀ ਨੌਜਵਾਨਾਂ ਦੀ ਟੀਮ ਆ ਬੜੀ ਸਿਆਣੀ ਤੇ ਨਾਲ ਐਕਸਪੀਰੀਅੰਸ ਦਾ ਮਿਕਸਚਰ ਹੈ ਤੇ ਬਹੁਤ ਵਧੀਆ ਕੰਮ ਜਿਹੜਾ ਨਡਾਲੇ ਨੂੰ ਕਰਕੇ ਦੇਣਗੇ ਪ੍ਰਾਪਰਟੀ ਵੇਚਣੇ ਔਰ ਖੀਨਣੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز